ਸਭ ਨੂੰ ਲੋਹੜੀ ਦੀ ਵਧਾਈ ਹੋਵੇ, ਹਰ ਘਰ ਬਲੇ ਲੋਹੜੀ, ਖੁਸ਼ੀ ਰਲ ਕੇ ਮਨਾਈ ਹੋਵੇ। ਹਰ ਘਰ ਬਲੇ ਲੋਹੜੀ, ਖੁਸ਼ੀ ਰਲ ਕੇ ਮਨਾਈ ਹੋਵੇ।
ਹਰ ਘਰ ਬਲੇ ਲੋਹੜੀ, ਖੁਸ਼ੀ ਰਲ ਕੇ ਮਨਾਈ ਹੋਵੇ।
ਧੀਆਂ ਪੁੱਤਾਂ ਦੀ ਮਨਾਓ ਲੋਹੜੀ, ਧੀਆਂ ਪੁੱਤਾਂ ਦੀ ਮਨਾਓ ਲੋਹੜੀ, ਖੁਸ਼ੀਆਂ ਦਾ ਦਿਨ ਆਇਆ, ਅੱਜ ਰੱਜ ਰੱਜ ਪਾਓ ਲੋਹੜੀ। ਖੁਸ਼ੀਆਂ ਦਾ ਦਿਨ ਆਇਆ, ਅੱਜ ਰੱਜ ਰੱਜ ਪਾਓ ਲੋਹੜੀ।
ਖੁਸ਼ੀਆਂ ਦਾ ਦਿਨ ਆਇਆ, ਅੱਜ ਰੱਜ ਰੱਜ ਪਾਓ ਲੋਹੜੀ।
ਮੋਹ ਧੀਆਂ ਦਾ ਵਿਸਾਰੋ ਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਸਜੀਤ ਸਿੰਘ, ਸੁਪੁੱਤਰ ਡਾ,ਕਮਲਜੀਤ,ਸਿੰਘ,ਕੇ,ਜੇ ਹਸਪੀਟਲ ਧਾਰੀਵਾਲ ਵੱਲੋਂ ਤੁਹਾਨੂੰ ਸਾਰਿਆਂ ਨੂੰ ਲੋਹੜੀ ਅਤੇ ਮਾਘੀ ਦੀਆਂ ਲੱਖ ਲੱਖ ਵਧਾਈਆਂ ਦੇਣਾ ਅਤੇ ਬੇਨਤੀ ਕਰਦਾ ਕਿ ਜਿਹੜੀ ਚਾਈਨਾ ਡੋਰ ਜਿਹੜੇ ਲੋਕੀ ਵਰਤ ਰਹੇ ਨੇ, ਉਹ ਬਹੁਤ ਹੀ ਮਾੜੀ ਹੈ, ਕਿਉਂਕਿ ਉਹਦੇ ਨਾਲ ਜੀਵ ਜੰਤੂਆਂ ਦੀ ਹਾਲਤ ਖਰਾਬ ਅਤੇ ਜਿਹੜੇ ਇਨਸਾਨ ਨੇ ਉਹਨਾਂ ਦੀ ਵੀ ਹਾਲਤ ਖਰਾਬ। ਇਹ ਚਾਈਨਾ ਡੋਰ ਕਦੇ ਨਹੀਂ ਵਰਤਣੀ ਚਾਹੀਦੀ, ਇਹਨੂੰ ਬੈਨ ਕਰਨਾ ਚਾਹੀਦਾ ਹੈ, ਕਿਉਂਕਿ ਇਹ ਜੇ ਚਾਈਨਾ, ਇਹ ਕਦੇ ਜਦੋਂ ਆਪਾਂ ਗੁੱਡੀ ਚੜ੍ਹਾਉਂਦੇ ਹਾਂ ਤਾਂ ਚੀਰੇ ਕਰ ਦਿੰਦੀ ਹੈ। ਤੇ ਇਸ ਕਰਕੇ ਸਾਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਚਾਈਨਾ ਡੋਰ ਨਾ ਵਰਤੋ। ਮੈਂ ਫਿਰ ਸਾਰਿਆਂ ਨੂੰ ਲੋਹੜੀ ਦੀਆਂ ਅਤੇ ਮਾਘੀ ਦੀਆਂ ਲੱਖ ਲੱਖ ਵਧਾਈਆਂ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।